ਡੈਡੀ ਕਹਿੰਦੇ ਮੈਂ ਠੀਕ ਨਹੀਂ ਹੈਗਾ, ਦਵਾਈ ਲਿਆ ਦਿਓ। ਬਸ ਇੱਥੇ ਹੀ ਖਲੋਤੇ ਗੱਡੀ ਲਾ ਕੇ, ਕੁੜੀ ਤੇ ਮੁੰਡਾ ਸੀ ਵਿੱਚ ਬਸ। ਮੈਂ ਸਾਈਡ ਤੋਂ ਆਟੋ ਕੱਢਣ ਲੱਗਾ, ਉਹਨੇ ਗੱਡੀ ਪਿਛਾਂਹ ਕਰ ਦਿੱਤੀ ਆ। ਮੈਂ ਕਿਹਾ ਯਾਰ ਉਸਤਾਦ ਵੇਖ, ਤੂੰ ਆਟੋ ਭੰਨ ਦੇਣ ਲੱਗਾ ਮੇਰਾ ਨਾਲ ਹੀ, ਪਿੱਛੇ ਤੇ ਵੇਖ। ਬਸ ਇੰਨੇ ਨੂੰ ਬਹਿਸਣ ਲੱਗ ਪਈ ਕੁੜੀ ਤੇ ਮੁੰਡਾ ਮੇਰੇ ਨਾਲ। ਮੈਂ ਥੱਲੇ ਉਤਰ ਕੇ, ਮੈਂ ਤੈਨੂੰ ਬਹਿਸਣ ਦੀ ਨਹੀਂ ਮੇਰੇ ਨਾਲ ਲੋੜ, ਮੈਂ ਗੱਡੀ ਦਾ ਨੰਬਰ, ਮੈਂ ਕਿਹਾ ਚੱਲ ਤੂੰ ਗੱਡੀ ਥੱਲੇ ਉਤਰ ਕੇ ਵੇਖੀ ਗੱਡੀ ਤੇ, ਬਸ ਮੇਰੇ ਤੇ ਗੱਡੀ ਚਾੜਨ ਲੱਗਾ ਸੀ ਅੰਕਲ ਜੀ ਉਹ। ਉਹ ਮੁੜ ਕੇ ਮੈਂ ਡੈਡੀ ਨੂੰ ਫੋਨ ਕੀਤਾ, ਮੈਂ ਜਨਾਨੀ ਮੇਰੇ ਦੁਆਲੇ ਹੋਈ ਜਾਂਦੀ, ਜਨਾਨੀ ਅੱਗੋਂ ਆ ਹੋਈ ਜਾਂਦੀ, ਬੰਦਾ ਤਾਂ ਹੁੰਦਾ ਹੀ ਨਹੀਂ, ਜਨਾਨੀ ਮੇਰੇ ਅੱਗੇ ਹੋਈ ਜਾਵੇ। ਡੈਡੀ ਕਹਿੰਦੇ, ਮੈਂ ਡੈਡੀ ਨੂੰ ਫੋਨ ਕੀਤਾ, ਜਦੋਂ ਡੈਡੀ ਆਏ ਨੇ, ਮੈਂ ਡੈਡੀ ਵੱਲ ਵੇਖਣ ਡਿਆ, ਉਹਨੇ ਪਿੱਛੋਂ ਬੈਸਬਾਲ ਮਾਰਨੇ ਸ਼ੁਰੂ ਕਰ ਦਿੱਤੇ। ਡੈਡੀ ਜਦੋਂ ਆ ਕੇ, ਡੈਡੀ ਨੇ ਉਂਗਲ ਕੇ ਬਾਹਾਂ ਕੀਤੀਆਂ, ਇੱਕੋ ਮਾਰਿਆ ਉਹਨੇ ਬੈਸਬਾਲ, ਮੁੜ ਕੇ ਡੈਡੀ ਡਿੱਗ ਪਏ, ਮੁੜ ਕੇ ਉੱਠੇ ਹੀ ਨਹੀਂ।
ਨਾਲ ਮਰ ਜਾਵਾਂ ਮੇਰੀ ਨਾਲ ਵੇ ਮੇਰੇ ਵੀਰਾ।
ਬਟਾਲਾ ਸ਼ਹਿਰ ਵਿੱਚ ਰਾਤ ਦੇ ਹਨੇਰੇ ਵਿੱਚ ਹੋਏ ਇੱਕ ਝਗੜੇ ਦੌਰਾਨ ਸਰਕਾਰੀ ਕਰਮਚਾਰੀ ਦੀ ਹੋਈ ਮੌਤ। ਗੋਰਖਨਾਥ ਬਟਾਲਾ ਸ਼ਹਿਰ ਨਿਵਾਸੀ ਨੇ ਦੱਸਿਆ ਕਿ ਮੈਂ ਆਪਣੇ ਆਟੋ ਤੇ ਘਰ ਰਾਤ ਨੂੰ ਜਾ ਰਿਹਾ ਸੀ। ਘਰ ਤੋਂ ਥੋੜ੍ਹੀ ਦੂਰ ਕੱਚੀ ਤੇ ਸੁੰਨਸਾਨ ਗਲੀ ਵਿੱਚ ਇੱਕ ਕਾਰ ਸਵਾਰ ਤੋਂ ਜਦੋਂ ਅੱਗੇ ਜਾਣ ਲਈ ਰਸਤਾ ਮੰਗਿਆ ਤਾਂ ਉਸ ਕਾਰ ਸਵਾਰ ਅਣਪਛਾਤੇ ਵਿਅਕਤੀ ਨੇ ਕਾਰ ਵਿੱਚ ਸਵਾਰ ਇੱਕ ਲੜਕੀ ਦੇ ਨਾਲ ਮੇਰੇ ਨਾਲ ਝਗੜਾ ਸ਼ੁਰੂ ਕਰ ਦਿੱਤਾ। ਤਾਂ ਝਗੜੇ ਦੀ ਆਵਾਜ਼ ਸੁਣ ਕੇ ਮੇਰੇ ਪਿਤਾ ਰਾਜਕੁਮਾਰ ਝਗੜਾ ਛਡਾਉਣ ਲਈ ਅੱਗੇ ਆਏ ਤਾਂ ਉਸ ਗੱਡੀ ਸਵਾਰ ਨੇ ਰਾਜਕੁਮਾਰ ਦੇ ਸਿਰ ਵਿੱਚ ਬੇਸਬਾਲ ਮਾਰ ਕੇ ਮਾਰ ਦਿੱਤਾ, ਜੋ ਸਰਕਾਰੀ ਕਰਮਚਾਰੀ ਸੀ। ਮੈਂ ਵੀ ਜ਼ਖਮੀ ਹੋ ਗਿਆ। ਘਟਨਾ ਸਥਾਨ ਤੇ ਪਹੁੰਚੇ ਡੀਐਸਪੀ ਸੰਜੀਵ ਕੁਮਾਰ ਤੇ ਐਸਐਚਓ ਨਿਰਮਲ ਸਿੰਘ ਨੇ ਘਟਨਾ ਦੀ ਜਾਣਕਾਰੀ ਲਈ ਤੇ ਮਾਮਲੇ ਸੰਬੰਧੀ ਇਲਾਕੇ ਦੇ ਸੀਸੀਟੀਵੀ ਕੈਮਰਿਆਂ ਤੋਂ ਤਸਵੀਰਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਕਿ ਉਸ ਕਾਰ ਸਵਾਰ ਵਿਅਕਤੀ ਦਾ ਪਤਾ ਲਾ ਕੇ ਉਸ ਨੂੰ ਜਲਦੀ ਹੀ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾ ਸਕੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਗੋਰਖਨਾਥ ਭਾਜੀ।
ਕੀ ਗੱਲ ਕੀ ਹੋਈ ਜੀ ਸਾਰੀ ਦੱਸੋ।
ਗੱਲ ਭਾਜੀ ਕੁਛ ਵੀ ਨਹੀਂ ਹੋਈ। ਘਰੋਂ ਆਟੋ ਰਿਕਸ਼ਾ ਮੈਂ ਚਲਾਉਂਦਾ ਘਰ ਆਉਣ ਡਿਆ ਹਾਂ। ਡੈਡੀ ਕਹਿੰਦੇ ਮੈਂ ਠੀਕ ਨਹੀਂ ਹੈਗਾ, ਦਵਾਈ ਲਿਆ ਦਿਓ। ਬਸ ਇੱਥੇ ਹੀ ਖਲੋਤੇ ਗੱਡੀ ਲਾ ਕੇ, ਕੁੜੀ ਤੇ ਮੁੰਡਾ ਸੀ ਵਿੱਚ ਬਸ। ਮੈਂ ਸਾਈਡ ਤੋਂ ਆਟੋ ਕੱਢਣ ਲੱਗਾ, ਉਹਨੇ ਗੱਡੀ ਪਿਛਾਂਹ ਕਰ ਦਿੱਤੀ ਆ। ਮੈਂ ਕਿਹਾ ਯਾਰ ਉਸਤਾਦ ਵੇਖ, ਤੂੰ ਆਟੋ ਭੰਨ ਦੇਣ ਲੱਗਾ ਮੇਰਾ ਨਾਲ ਹੀ, ਪਿੱਛੇ ਤੇ ਵੇਖ। ਬਸ ਇੰਨੇ ਨੂੰ ਬਹਿਸਣ ਲੱਗ ਪਈ ਕੁੜੀ ਤੇ ਮੁੰਡਾ ਮੇਰੇ ਨਾਲ। ਮੈਂ ਥੱਲੇ ਉਤਰ ਕੇ, ਮੈਂ ਤੈਨੂੰ ਬਹਿਸਣ ਦੀ ਨਹੀਂ ਮੇਰੇ ਨਾਲ ਲੋੜ, ਮੈਂ ਗੱਡੀ ਦਾ ਨੰਬਰ, ਮੈਂ ਕਿਹਾ ਚੱਲ ਤੂੰ ਗੱਡੀ ਥੱਲੇ ਉਤਰ ਕੇ ਵੇਖੀ ਗੱਡੀ ਤੇ, ਬਸ ਮੇਰੇ ਤੇ ਗੱਡੀ ਚਾੜਨ ਲੱਗਾ ਸੀ ਅੰਕਲ ਜੀ ਉਹ। ਉਹ ਮੁੜ ਕੇ ਮੈਂ ਡੈਡੀ ਨੂੰ ਫੋਨ ਕੀਤਾ, ਮੈਂ ਜਨਾਨੀ ਮੇਰੇ ਦੁਆਲੇ ਹੋਈ ਜਾਂਦੀ, ਜਨਾਨੀ ਅੱਗੋਂ ਆ ਹੋਈ ਜਾਂਦੀ, ਬੰਦਾ ਤਾਂ ਹੁੰਦਾ ਹੀ ਨਹੀਂ, ਜਨਾਨੀ ਮੇਰੇ ਅੱਗੇ ਹੋਈ ਜਾਵੇ। ਡੈਡੀ ਕਹਿੰਦੇ, ਮੈਂ ਡੈਡੀ ਨੂੰ ਫੋਨ ਕੀਤਾ, ਜਦੋਂ ਡੈਡੀ ਆਏ ਨੇ, ਮੈਂ ਡੈਡੀ ਵੱਲ ਵੇਖਣ ਡਿਆ, ਉਹਨੇ ਪਿੱਛੋਂ ਬੈਸਬਾਲ ਮਾਰਨੇ ਸ਼ੁਰੂ ਕਰ ਦਿੱਤੇ। ਡੈਡੀ ਜਦੋਂ ਆ ਕੇ, ਡੈਡੀ ਨੇ ਉਂਗਲ ਕੇ ਬਾਹਾਂ ਕੀਤੀਆਂ, ਇੱਕੋ ਮਾਰਿਆ ਉਹਨੇ ਬੈਸਬਾਲ, ਮੁੜ ਕੇ ਡੈਡੀ ਡਿੱਗ ਪਏ, ਮੁੜ ਕੇ ਉੱਠੇ ਹੀ ਨਹੀਂ।
ਜਿਹੜਾ ਲੜਕੀ ਤੇ ਲੜਕਾ ਸੀ, ਉਹ ਕਿੰਨੀ ਕੁ ਉਮਰ ਦੇ ਅੰਦਾਜ਼ਾ?
ਇਹ ਲੜਕਾ ਜਿਹੜਾ ਹੋਣਾ, ਉਹ ਲੜਕੀ ਹੈਗੀ ਕੋਈ 27 28 ਸਾਲ ਦੀ ਤੇ ਲੜਕਾ ਕੋਈ 32 33 ਸਾਲ ਦਾ।
ਤੁਹਾਡੇ ਵੀ ਬੇਸਬਾਲ ਮਾਰਿਆ?
ਅਣਜਾਣ ਸੀ ਇੱਧਰ ਦੇ?
ਨਹੀਂ ਨਹੀਂ, ਜਾਣਦੇ ਨਹੀਂ ਉਹ।
ਤੁਹਾਡੇ ਵੀ ਬੇਸਬਾਲ ਹੀ ਮਾਰਿਆ?
ਮੇਰੇ ਵੀ ਪਹਿਲਾਂ ਬੈਸਬਾਲ ਮੇਰੇ ਲੱਗੇ ਆ।
ਅੱਛਾ।
ਹਾਂ, ਡੈਡੀ ਗਾਂਹ ਹੋ ਕੇ ਬਚਾਉਣ ਲੱਗੇ ਮੈਨੂੰ।
ਉਹਨਾਂ ਦੇ ਵੱਜੇ?
ਹਾਂ, ਫਿਰ ਉਹਨੇ ਸਿੱਧਾ ਹੀ ਡੈਡੀ ਦੇ ਮਾਰਿਆ।
ਕਰੀਬ 7 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਇੱਥੇ ਬਸੰਤ ਵਿਹਾਰ ਹੈ ਕਾਨੂੰਨ ਰੋਡ ਤੇ, ਪੁਲ ਝਾੜੀਆਂ ਵਾਲੇ ਤੋਂ ਥੋੜਾ ਕੁ ਅੱਗੇ ਕਲੋਨੀ ਹੈ ਖੱਬੇ ਹੱਥ, ਉੱਥੇ ਇੱਕ ਬਜ਼ੁਰਗ ਦੀ ਡੈਥ ਹੋਈ ਹੈ। ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ ਤੇ ਉੱਥੋਂ ਪਤਾ ਲੱਗਾ ਕਿ ਉਹਦੀ ਡੈਥ ਹੋਈ ਹੈ। ਇੱਥੇ ਕੋਈ ਝਗੜਾ ਹੋਇਆ ਸੀ। ਇੱਥੇ ਆ ਕੇ ਮੌਕੇ ਤੇ ਵੇਖਿਆ ਜੀ ਤੇ ਉਹਦਾ ਲੜਕਾ ਸੀ ਜੀ, ਜਿਹੜੇ ਮਰਨ ਵਾਲੇ ਦਾ ਨਾਂ ਜੀ ਰਾਜਕੁਮਾਰ ਹੈ, ਸਨ ਪੂਰਨ ਚੰਦ, 54 ਸਾਲ ਦੀ ਕਰੀਬ ਉਮਰ ਹੈ ਉਹਨਾਂ ਦੀ। ਉਹਨਾਂ ਦਾ ਬੇਟਾ ਗੋਰਖਨਾਥ, ਉਹ ਈ ਰਿਕਸ਼ਾ ਚਲਾਉਂਦਾ। ਉਹ ਈ ਰਿਕਸ਼ਾ ਲੈ ਕੇ ਜਦੋਂ ਆਪਣੀ ਕਲੋਨੀ ਵਿੱਚ ਐਂਟਰ ਕੀਤਾ, ਕਲੋਨੀ ਦਾ ਜਿਹੜੀ ਐਂਟਰੀ ਹੈ ਇੱਥੇ ਸੁਨਸਾਨ ਥੋੜਾ ਹੈਗਾ ਏਰੀਆ, ਲਾਈਟ ਵਗੈਰਾ ਨਹੀਂ ਹੈਗੀ। ਉਹਨੇ ਦੇਖਿਆ ਕਿ ਇੱਥੇ ਇੱਕ ਸਵਿਫਟ ਗੱਡੀ ਲੱਗੀ ਸੀ ਵਾਈਟ ਕਲਰ ਦੀ, ਉਹਦੇ ਵਿੱਚ ਇੱਕ ਆਦਮੀ ਤੇ ਇੱਕ ਲੇਡੀ ਸਨ ਵਿੱਚ। ਤੇ ਜਦੋਂ ਇਹਨੇ ਲਾਗੇ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਕੌਣ ਹੋ, ਕਿਸ ਤਰ੍ਹਾਂ ਹੈ ਤੇ ਇੱਥੇ ਕੀ ਕਰਦੇ ਹੋ, ਤੇ ਫਿਰ ਉਹ ਥੋੜੇ ਅਗਰੈਸਿਵ ਹੋ ਗਏ। ਥੋੜੀ ਉਹਨਾਂ ਦੀ ਆਪਸ 'ਚ ਗੱਲਬਾਤ ਚੱਲੀ ਹੈ ਤੇ ਉਹ ਜਿਹੜਾ ਲੜਕਾ ਸੀ ਉਹਦੇ ਵਿੱਚ ਉਹ ਅਗਰੈਸਿਵ ਹੋ ਗਿਆ। ਇਹਨਾਂ ਦਾ ਘਰ ਲਾਗੇ ਹੀ ਹੈ ਇੱਥੋਂ ਕਰੀਬ, ਜਿੱਥੋਂ ਮੌਕਾ ਹੋਇਆ ਉੱਥੋਂ ਕਰੀਬ 150-200 ਮੀਟਰ ਹੈ। ਇਹਨਾਂ ਦੇ ਮੀਨ ਟਾਈਮ ਇਹਦੇ ਫਾਦਰ ਵੀ ਆ ਗਏ। ਇਸੇ ਦੌਰਾਨ ਉਹ ਮੁੰਡੇ ਨੇ ਆਪਣੇ ਕਾਰ ਦੇ ਵਿੱਚੋਂ ਬੇਸਬਾਲ ਕੱਢਿਆ ਤੇ ਇਸ ਲੜਕੇ ਤੇ ਹਿੱਟ ਕਰ ਦਿੱਤਾ ਸਿਰ ਤੇ। ਉਹਦਾ ਫਾਦਰ ਅੱਗੇ ਹੋਇਆ ਤੇ ਉਹਨੂੰ ਵੀ ਬਜ਼ੁਰਗ ਨੂੰ ਉਹਦੇ ਸਿਰ ਤੇ ਹਿੱਟ ਕੀਤਾ। ਬਜ਼ੁਰਗ ਉੱਥੇ ਡਿੱਗ ਪਿਆ ਤੇ ਇਹ ਕਾਰ ਵਾਲਾ ਆਪਣੀ ਕਾਰ ਲੈ ਕੇ ਤੇ ਲੜਕੀ ਸਮੇਤ ਇੱਥੋਂ ਭੱਜ ਗਿਆ। ਇਸ ਲੜਕੇ ਨੇ ਆਪਣੇ ਈ ਰਿਕਸ਼ਾ ਤੇ ਹੀ ਆਪਣੇ ਫਾਦਰ ਨੂੰ ਜਦੋਂ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉੱਥੇ ਡਾਕਟਰਸ ਨੇ ਦੇਖਿਆ ਕਿ ਉਹ ਬਜ਼ੁਰਗ ਦੀ ਡੈਥ ਹੋ ਚੁੱਕੀ ਹੈ। ਜੋ ਇਹਨਾਂ ਨੇ ਆਪਣਾ ਕੇਸ ਰਜਿਸਟਰਡ ਕਰ ਰਹੇ ਹਾਂ ਜੀ ਤੇ ਲੜਕੇ ਜਿਹੜਾ ਗੋਰਖਨਾਥ ਆ ਉਹਦੇ ਬਿਆਨਾਂ ਤੇ ਪਰਚਾ ਦਰਜ ਕਰਾਂਗੇ ਜੀ। ਤੇ ਜੋ ਉਹਨਾਂ ਨੇ ਡਿਟੇਲਸ ਗੱਡੀ ਦੀਆਂ ਜਾਂ ਦਿੱਤੀਆਂ ਬਾਕੀ ਡਿਟੇਲਸ, ਉਹਦੇ ਬੇਸ ਤੇ ਅਸੀਂ ਬੜੀ ਜਲਦੀ ਟਰੇਸ ਕਰਕੇ ਤੇ ਅਸਲੀ ਦੋਸ਼ੀ ਨੂੰ ਫੜ ਲੈਂਦੇ।
ਨੂੰ ਇਹ ਪਤਾ ਲੱਗਾ, ਉਹ ਮੁੰਡੇ ਨੇ ਫੋਨ ਕੀਤਾ, ਗੋਰਖ ਮੰਨਾ ਗੋਰਖ ਆ। ਉਹਦਾ ਉਹ ਆਪਣੇ ਘਰ ਚਲਾ ਸੀ, ਇੱਥੇ ਘਰ ਸਾਹਮਣੇ ਆ। ਉਹ ਇੱਥੇ ਗੱਡੀ ਕੋਈ ਲੱਗੀ ਸੀ, ਉਹਦਾ ਦੱਸਦਾ ਵੀ ਉਹ ਗੱਡੀ 'ਚ ਮੁੰਡਾ ਇੱਕ ਬੈਠਾ ਸੀ ਨੌਜਵਾਨ ਤੇ ਉਹਦੇ ਨਾਲ ਲੜਕੀ ਬੈਠੀ। ਉਹ ਜਦੋਂ ਉਹਨੇ ਕਿਹਾ ਵੀ ਮੈਂ ਆਪਣੇ ਘਰ ਜਾਣਾ ਤੇ ਉਹ ਤੁਹਾਡੀ ਗੱਡੀ ਸਾਈਡ ਤੇ ਕਰ, ਉਹਨਾਂ ਤੂੰ ਤੂੰ ਮੈਂ ਮੈਂ ਕੀਤੀ ਆ। ਤੂੰ ਤੂੰ ਮੈਂ ਮੈਂ ਕਰਨ ਦੇ ਦੌਰਾਨ ਉਹਦੇ ਮੁੰਡੇ ਦੇ ਸਿਰ 'ਚ ਪਹਿਲਾਂ ਬੇਸਬਾਲ ਮਾਰਿਆ। ਜਦੋਂ ਬੇਸਬਾਲ ਉਹਦੇ ਸਿਰ 'ਚ ਮਾਰਿਆ, ਉਹਦਾ ਡੈਡੀ ਵੀ ਉੱਥੋਂ ਮੁੜ ਕੇ ਨੱਠਾ ਆਇਆ ਘਰੋਂ। ਜਦੋਂ ਉਹਦਾ ਡੈਡੀ ਆਇਆ, ਉਹਦੇ ਸਿਰ 'ਚ ਉਹਨੇ ਬੇਸਬਾਲ ਮਾਰਿਆ ਤੇ ਉਹ ਮੌਕੇ ਤੇ ਉਹਦੀ ਮੌਤ ਹੋ ਗਈ ਹੈ।
ਮੁੰਡੇ ਦਾ ਕੀ ਨਾਮ ਸੀ?
ਮੁੰਡੇ ਦਾ ਜਿਹਦੀ ਮੌਤ ਹੋਈ ਆ, ਉਹਦਾ ਰਾਜਕੁਮਾਰ ਆ। ਉਹ ਗਵਰਨਮੈਂਟ ਪੋਲੀਟੈਕਨਿਕ ਕਾਲਜ ਸਰ EMPLOYEE ਆ ਉੱਥੇ ਅੰਮ੍ਰਿਤਸਰ ਵਿਖੇ।
ਉਹ ਕਾਹਤੇ ਆ ਰਿਹਾ ਸੀ?
ਉਹ ਤਾਂ ਆਪਣੇ ਨਹੀਂ, ਉਹ ਆਪਣੇ ਘਰ ਇੱਥੇ ਘਰ ਸੀ।
ਆਉਂਦੇ ਸੀ, ਉਹ ਆਟੋ ਤੋਂ ਲਿਆ ਕੇ ਨੂੰ
ਉਹਨੇ ਜਦੋਂ ਉਹ ਸਿਰ 'ਚ ਮੁੰਡੇ ਦੇ ਬੇਸਬਾਲ ਮਾਰਿਆ ਨਾ, ਉਹਨੇ ਉਹਦੀਆਂ ਚਾਂਗਰਾਂ ਨਿਕਲੀਆਂ, ਉੱਥੋਂ ਘਰੋਂ ਨੱਠੇ ਆਏ ਆ। ਉਹਨਾਂ ਜਦੋਂ ਆਣ ਕੇ ਵੇਖਿਆ ਤੇ ਜਦੋਂ ਉਹ ਮੁੰਡਾ ਉੱਥੇ ਪਰੇ ਡਿੱਗਾ ਸੀ, ਉਹਨੇ ਪਿਓ ਨੂੰ ਉਹਦੇ ਵੇਖਣ ਗਿਆ ਮੁੰਡੇ ਤੋਂ, ਉਹਨੂੰ ਮੁੰਡੇ ਉਹ ਸਿਰ 'ਚ ਉਹਦੇ 'ਚ ਬੇਸਬਾਲ ਮਾਰਿਆ, ਉੱਥੇ ਮੌਕੇ ਤੇ ਮਰ ਗਿਆ।
ਪੰਜ ਸਾਹਿਬ, ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਮੈਂ ਖਿਆਲ ਆ ਘੰਟਾ ਕੀ ਹੋਇਆ, ਘੰਟਾ ਕੁ।
ਗੱਡੀ ਵਾਲਾ ਫਿਰ ਮੌਕੇ ਤੋਂ ਫਰਾਰ ਹੋ ਗਿਆ?
ਉਹਨੂੰ ਮੌਕੇ ਤੇ ਫਰਾਰ ਹੋ ਗਿਆ, ਉਹਨੂੰ ਗੱਡੀ ਤੇ ਉਹ ਨਾਲ ਫਰਾਰ ਹੋ ਗਿਆ। ਹੁਣ ਇੱਥੇ ਜਿਹੜੀ ਪੁਲਿਸ ਆਈ ਆ।
ਗੱਡੀ ਕਿਹੜੀ, ਕੋਈ ਅੰਦਾਜ਼ਾ ਹੈਗਾ?
ਉਹਦਾ ਨੰਬਰ ਨੋਟ ਕੀਤਾ, ਹੁਣ ਉਹ ਮੁੰਡੇ ਨੇ ਨੋਟ ਕੀਤਾ ਸੀ ਨੰਬਰ। ਉਹਨੂੰ ਮੈਂ ਕਿਹਾ ਐਸ ਤੋਂ ਹੈ, ਮੈਂ ਕਿਹਾ ਹੋ ਸਕਦਾ ਸਵਿਫਟ ਹੋਏ, ਕੁਛ ਵੀ ਹੋਏ ਹਨਾ।
ਤੇ ਮਰਨ ਵਾਲੀ ਦੀ ਉਮਰ ਅੰਦਾਜ਼ਾ ਹੈਗੀ ਕਿੰਨੀ ਕੁ?
ਉਹਦੀ ਉਮਰ ਤਕਰੀਬਨ ਮੇਰੇ ਖਿਆਲ 50 55 ਕੁ ਸਾਲ, 55।
ਤੇਰੇ ਨਾਲ।
ਕੋਈ ਨਾ ਚੱਲ ਜਾਏਗੀ।
ਤੇਰੇ ਨਾਲ ਹੀ।
ਲਾ ਦੇ।
ਨਾਲ ਮਰ ਜਾਵਾਂ, ਤੇਰੇ ਨਾਲ ਮਰ ਜਾਵਾਂ, ਮੈਨੂੰ ਲੈ ਜੀਂ ਨਾਲ ਵੇ ਮੇਰੇ ਵੀਰਾ, ਮੇਰਾ ਵੀਰਾ, ਮੇਰਾ ਕੰਮ ਕੋਈ ਨਾ ਏ।